ਢਿਗ ਢੂਢਹਿ ਕਤ ਆਨਾ, ਢੂੰਡਤ ਹੀ ਢਹਿ ਗਏ ਪਰਾਨਾ। ਚੜ੍ਹ ਸੁਮੇਰ ਢੂੰਡ ਜਬ ਆਵਾ, ਜਿਹ ਗੜ੍ਹ ਗੜਿਓ ਸੁ ਗੜ੍ਹ ਮਹਿ ਪਾਵਾ।
ਪਹਿਲਾਂ ਆਦਮੀ ਅਸਲ 'ਚ ਕਬੀਰ ਆਤਮ ਕਥਾ ਦੱਸਦਾ, ਇਹਨੂੰ ਅਸੀਂ ਹੱਡ ਬੀਤੀ ਕਹਾਂਗੇ, ਉਹਦੀ ਆਪਣੀ ਜਿਵੇਂ ਉਹਨੂੰ ਦੱਸਿਆ ਹੋਇਆ ਸੀ ਕਿ ਕਿਤੇ ਬਾਹਰ ਰਹਿੰਦਾ, ਬਾਹਰ ਹੈ ਕੋਈ, ਉੱਥੇ ਬੈਤਰਣੀ ਨਦੀ ਪਾਰ ਕਰਨੀ ਪੈਂਦੀ ਹੈ, ਸੁਰਗ ਬਾਹਰ ਹੈ, ਜਿਵੇਂ ਵੀ ਸੀ ਉਹਨੂੰ ਦੱਸਿਆ ਹੋਇਆ, ਉਦੋਂ ਉਹ ਬਾਹਰ ਮੁਖੀ ਢੂੰਡਦਾ ਸੀ। ਇੱਥੋਂ ਸੁਮੇਰ, ਅਸਲ 'ਚ ਸੁਮੇਰ ਪਰਬਤ ਤੇ ਨਾ ਕਬੀਰ ਗਿਆ, ਨਾ ਕੋਈ ਸਾਨੂੰ ਇਤਿਹਾਸ ਮਿਲਦਾ, ਨਾ ਉਹ ਆਪ ਕਹਿੰਦਾ। ਹੁਣ ਚੜ੍ਹ ਸੁਮੇਰ ਢੂੰਡ ਜਬ ਆਵਾ ਕਹਿ ਰਿਹਾ, ਆਵਾ ਆਪਣੇ ਵਾਸਤੇ ਕਹਿ ਰਿਹਾ। ਹੁਣ ਇੱਥੋਂ ਅਸੀਂ ਲੈਣਾ ਵੀ ਸੁਮੇਰ ਦਾ ਅਰਥ Gurbani 'ਚ ਹੈ ਕੀ, ਸੁਮੇਰ ਪਰਬਤ ਦਾ ਅਰਥ ਕੀ ਹੈ, ਸਮਝੇ ਨੀ? ਸੁਮੇਰ ਦਾ ਅਰਥ ਹੈਗਾ ਅਸਲ ਦੇ ਵਿੱਚ ਉੱਚੀ ਜਗ੍ਹਾ। ਸੁਮੇਰ ਪਰਬਤ ਉਹ ਸ਼੍ਰੰਖਲਾ ਨੂੰ ਕਹਿੰਦੇ ਨੇ ਹਿਮਾਲਾ ਦੇ ਵਿੱਚ ਜਿਹੜੀ ਸਭ ਤੋਂ ਉੱਚੀ ਚੋਟੀ, ਉਹਨੂੰ ਸੁਮੇਰ ਕਹਿੰਦੇ ਨੇ, ਜਿਹਨੂੰ ਅਸੀਂ ਮਾਊਂਟ ਐਵਰੈਸਟ ਕਹਿੰਦੇ, ਇਹ ਉਸੇ ਨੂੰ ਸੁਮੇਰ ਕਹਿੰਦੇ ਹੋਣੇ ਨੇ ਪਹਿਲਾਂ ਸੁਮੇਰ। ਆ ਜਿਹੜਾ ਸਿਰ ਹੈ ਇਹ ਬੋਡੀ ਸਾਰਿਆਂ ਨਾਲੋਂ ਉੱਚੀ ਜਗ੍ਹਾ ਤ੍ਰਿਕੁਟੀ ਜਿਹਨੂੰ ਅਸੀਂ ਕਹਿੰਦੇ। ਇਹ ਅਲੱਗ ਹੈ ਵੀ ਤ੍ਰਿਕੁਟੀ ਦੇ ਉੱਤੇ ਕਵਰ ਹੈ ਦਿੱਤਾ ਹੋਇਆ, ਹੱਡੀ ਹੈ, ਖੋਪਰੀ ਹੈ, ਉਹ ਤੇ ਬਰਫ਼ ਢਕੀ ਹੋਈ ਹੈ ਜਿਵੇਂ। ਇਹ ਇਸੇ ਨੂੰ ਸੁਮੇਰ ਪਰਬਤ ਕਹਿੰਦੇ ਨੇ Gurbani ਦੀ ਭਾਸ਼ਾ 'ਚ। ਅਸਲ 'ਚ ਇਹ ਤੋਂ ਲੈ ਕੇ ਸੁਮੇਰ ਉਹ ਸੁਮੇਰ ਬਣਾਇਆ ਸੀ। ਜਿਵੇਂ ਅੰਮ੍ਰਿਤ ਸਰੋਵਰ ਪਹਿਲਾਂ Gurbani 'ਚ ਆਇਆ, ਬਾਅਦ 'ਚ ਅਸੀਂ ਅੰਮ੍ਰਿਤ ਸਰੋਵਰ ਉੱਥੇ ਬਣਾਇਆ। Gurbani ਨੇ ਕਿਸੇ ਦੀ ਨਕਲ ਨਹੀਂ ਕੀਤੀ ਹੈ, ਨਕਲ ਬਾਅਦ ਦੇ ਵਿੱਚ Gurbani ਦੇ ਲਫ਼ਜ਼ਾਂ ਦੀ ਹੋਈ ਹੈ। ਇੱਥੇ ਬੇਗਮਪੁਰਾ ਸੰਸਾਰ 'ਚ ਕਿਤੇ ਨਹੀਂ ਸੀ, ਕੋਈ ਤੀਰਥ ਬੇਗਮਪੁਰਾ ਨਹੀਂ ਹੈ, ਕੋਈ ਸ਼ਹਿਰ ਦਾ ਨਾਮ ਬੇਗਮਪੁਰਾ ਨਹੀਂ ਹੈ। ਜਦੋਂ ਬੇਗਮਪੁਰਾ ਇੱਕ ਲਫ਼ਜ਼ ਘੜਿਆ ਗਿਆ Gurbani 'ਚ, ਤਾਂ ਇੱਥੇ ਬੇਗਮਪੁਰਾ ਗੁਰਦੁਆਰੇ ਬਣਨ ਲੱਗੇ। ਕੱਲ੍ਹ ਨੂੰ ਕੋਈ ਸ਼ਹਿਰ ਦਾ ਨਾਮ ਵੀ ਬੇਗਮਪੁਰਾ ਹੋ ਸਕਦਾ, ਰੱਖਿਆ ਜਾ ਸਕਦਾ, ਜਿਵੇਂ ਅੰਮ੍ਰਿਤਸਰ ਰੱਖ ਲਿਆ ਸੀ। ਸੰਸਾਰ ਨਕਲ ਕਰਦਾ ਹੈ ਬ੍ਰਹਮ ਗਿਆਨ ਦੀ, ਬ੍ਰਹਮ ਗਿਆਨ ਨੇ ਕਿਸੇ ਦੀ ਨਕਲ ਨਹੀਂ ਕੀਤੀ। ਉਹਨੂੰ ਕੀ ਲੋੜ ਹੈ ਨਕਲ ਕਰਨ ਦੀ? ਨਕਲ ਘੱਟ ਅਕਲ ਵਾਲਾ ਕਰਦਾ ਹੁੰਦਾ, ਵੱਧ ਅਕਲ ਵਾਲੇ ਦੀ। ਕਦੇ ਵੀ ਵੱਧ ਅਕਲ ਵਾਲਾ ਘੱਟ ਅਕਲ ਵਾਲੇ ਦੀ ਨਕਲ ਨਹੀਂ ਕਰਦਾ, ਉਹ ਤਾਂ ਲੀਡ ਕਰਦਾ। ਜਿਹੜਾ ਲੀਡ ਕਰਦਾ ਨਕਲ ਉਹ ਕਰੂਗਾ ਕਿ ਜਿਹੜਾ ਉਹਦੇ ਪਿੱਛੇ ਲੀਡਰ ਦੇ ਜਾ ਰਿਹਾ ਨਕਲ ਉਹ ਕਰੂਗਾ। ਲੀਡ ਕਰਨ ਵਾਲਾ ਅੱਗੇ ਅੱਗੇ ਹੁੰਦਾ।
ਜਿਹਨਾਂ ਨੂੰ ਲੀਡ ਕਰ ਰਹੇ ਹੋ ਪਿੱਛੇ ਪਿੱਛੇ ਹੁੰਦੇ ਨੇ। ਇਹ ਗੱਲ ਬਹੁਤ ਇੰਪੋਰਟੈਂਟ। ਅਸੀਂ ਅਸਲ ਦੇ ਵਿੱਚ ਲਫ਼ਜ਼ਾਂ ਦੇ ਅਰਥ ਜਿਹੜੇ ਬਾਅਦ ਦੇ ਵਿੱਚ ਬਣਾਏ ਨੇ ਲੋਕਾਂ ਨੇ ਨਸਲ, ਉਹਨਾਂ ਨੂੰ ਸੱਚ ਮੰਨ ਲਿਆ, ਦੂਜਿਆਂ ਨੂੰ ਉਹਨਾਂ ਦੇ ਪਿੱਛੇ ਅਸੀਂ ਸਮਝਦੇ ਵੀ ਦੂਜੇ ਲਫ਼ਜ਼ ਬਾਅਦ ਚ ਘੜੇ ਹੋਏ ਨੇ। ਐ Gurbani ਵਾਲੇ ਸ਼ਬਦ ਬਾਅਦ ਚ ਨੇ, ਪਹਿਲਾਂ ਘੜੇ ਹੋਏ ਨੇ। ਜਿਵੇਂ ਸਾਧ ਸੰਤ, ਜਿਹੜੇ ਅਸੀਂ ਸਾਧ ਸੰਤ ਮੰਨੀ ਬੈਠੇ ਹਾਂ, ਉਹੀ Gurbani ਵਾਲੇ ਸਾਧ ਸੰਤਾਂ ਦਾ ਅਰਥ ਤਾਂ ਲਾ ਲਿਆ ਵੀ ਇਹੀ ਸਾਧ ਸੰਤ ਹੁੰਦੇ ਨੇ, ਹੋਰ ਤਾਂ ਹੁੰਦੇ ਹੀ ਨਹੀਂ। ਉਹਨਾਂ ਨੇ ਜਿਹੜੇ ਸਾਧ ਸੰਤ ਪਹਿਲਾਂ ਕ੍ਰੀਏਟ ਕੀਤੇ ਸੀ ਲਫ਼ਜ਼, ਜੋ ਮਨ ਨੂੰ ਸੁਧਾਰ ਲੂਗਾ, ਸਾਧ ਲੂਗਾ, ਉਹ ਸਾਧ ਹੋ ਜੂਗਾ। ਮਨ ਸਾਧੇ ਸਿੱਧ, ਉਹਨੂੰ ਸਮਝ ਆ ਜੂਗੀ ਨਿਰਾਕਾਰ ਦੀ। ਨਿਰਾਕਾਰ ਕੀ ਹੁੰਦਾ? ਇਹ ਦੂਜੀ ਗੌੜੀ ਦੇ ਵਿੱਚ ਜਿਹੜਾ ਹੈ ਨਾ, ਪੰਜਵੇਂ ਪਾਤਸ਼ਾਹ ਦੀ ਗੌੜੀ ਰਾਗ ਆਊਗਾ, ਇਹਦੇ ਵਿੱਚ ਬਾਵਨ ਅੱਖਰੀ, ਉਹਦੇ ਚੋਂ ਕਲੀਅਰ ਹੋਊਗਾ ਸਾਰੀ ਗੱਲ। ਇਹ ਤੋਂ ਬਾਅਦ ਚ ਕਰਾਂਗੇ। ਉਹ ਚ ਹੋਰ ਇਹੀ ਗੱਲ ਹੋਰ ਬਹੁਤ ਵਿਸਤਾਰ ਨਾਲ ਕਲੀਅਰ ਹੋਊਗੀ, ਸਾਰੀਆਂ ਗੱਲਾਂ ਸਾਰੇ ਪੱਖ ਕਲੀਅਰ ਹੋਣਗੇ ਉਹਦੇ ਵਿੱਚ। ਇਹ ਥੋੜਾ ਜਿਹਾ ਔਖੇ ਰੱਖੇ ਨੇ, ਛੋਟੇ ਛੋਟੇ ਸ਼ਲੋਕਾਂ 'ਚ ਗੱਲ ਕੀਤੀ ਹੋਈ ਹੈ, ਉੱਥੇ ਇਸੇ ਗੱਲ ਨੂੰ ਵਿਸਤਾਰ ਨਾਲ ਕੀਤਾ ਹੈ। ਢੱਡਾ ਬਾਹਰ ਟੋਲਦਾ ਸੀ ਕਬੀਰ, ਸਾਰੀ ਦੁਨੀਆ ਬਾਹਰ ਟੋਲਦੇ ਸੀ। ਬਾਹਰ ਟੋਲੇ ਸੇ ਭਰਮ ਭੁਲਾਈ, ਬਾਹਰ ਟੋਲਣ ਵਾਲੇ ਭਰਮ ਫਸੇ। ਜਦੋਂ ਕਬੀਰ ਫਿਰ ਗਿਆ ਨਾ ਮਗਹਰ ਉਹਨੂੰ ਕਿਹਾ ਉਹ ਤਾਂ ਅੰਦਰ ਹੈ ਤੇਰੇ, ਜਿਹਨੂੰ ਤੂੰ ਟੋਲਦਾ, ਕਿ ਅੰਦਰ ਬੰਦੇ ਵੀ ਸਾਰੇ ਨੇ ਨਾ, ਟੋਲਦੇ ਬਾਹਰ ਨੇ, ਬੰਦੇ ਅੰਦਰ ਵੀ ਨੇ। ਕਹਾਣੀਆਂ ਸਾਰੀਆਂ ਸਾਬਤ ਕਰਦੀਆਂ ਨੇ ਵੀ ਬਾਹਰੋਂ ਮਿਲਿਆ। ਕਹਾਣੀਆਂ ਸਾਖੀਆਂ ਸਾਰੀਆਂ ਸਾਬਤ ਕਰਦੀਆਂ ਨੇ ਬਾਹਰੋਂ ਫਲਾਣੇ ਨੂੰ ਦਰਸ਼ਨ ਹੋਏ, ਢੀਂਗੜੇ ਨੂੰ ਦਰਸ਼ਨ ਹੋਏ, ਉਹਨੂੰ ਹੋਏ। ਉਹ ਸਾਖੀਆਂ ਜਿਹੜੀਆਂ ਨੇ ਉਹਨਾਂ ਤੇ ਵਿਸ਼ਵਾਸ ਕਰ ਲਿਆ ਝੂਠੀਆਂ ਤੇ, ਹਾਲਾਂਕਿ ਉਹ ਸਾਖੀਆਂ ਸਾਰੀਆਂ ਝੂਠੀਆਂ ਨੇ। ਜੇ ਬਾਹਰੋਂ ਦਰਸ਼ਨ ਹੋਏ ਤਾਂ ਅੱਖਾਂ ਨਾਲ ਹੋਏ, ਤਾਂ ਅੱਖਾਂ ਨਾਲ ਤਾਂ ਨਿਰਾਕਾਰ ਦੀਂਹਦਾ ਹੀ ਨਹੀਂ ਹੈ। ਅੱਖਾਂ ਨਾਲ ਤਾਂ ਜਿਹੜਾ ਦੇਖਣ ਵਾਲਾ ਨਾ, ਦੇਖਣ ਵਾਲਾ ਉਹ ਖੁਦ ਨਹੀਂ ਦੀਂਹਦਾ। ਤੁਸੀਂ ਕਹੋਗੇ ਕੀ ਕਹਿਤਾ, ਜਿਹੜਾ ਦੇਖਣ ਵਾਲਾ ਦਰਸ਼ਨ ਕਰਨ ਵਾਲਾ ਜਦੋਂ ਇਹ ਸਰੀਰ ਛੱਡਦਾ ਇਹ ਸਾਨੂੰ ਨਹੀਂ ਦੀਂਹਦਾ। ਸਮਝੇ ਗੱਲ? ਉਹ ਜਦ ਦੇਖਣ ਵਾਲਾ ਨਹੀਂ ਦੀਂਹਦਾ, ਜਿਹਦੀ ਅਣਸ ਹੈ ਇਹ, ਉਹ ਕਿਵੇਂ ਦੀਜੂਗਾ ਅੱਖਾਂ ਨਾਲ? ਚਲ ਇੱਥੋਂ ਹੀ ਲਾ ਲੈਂਦੇ ਆਪਾਂ, ਸਟਾਰਟ ਕਰ ਲੈਂਦੇ ਹਾਂ।
ਬੂੰਦ ਸਾਨੂੰ ਪਾਣੀ ਦੀ ਦੀਂਹਦੀ ਹੈ, ਸਾਗਰ ਵੀ ਦੀਂਹਦਾ। ਜੇ ਉਹਦਾ ਛੋਟਾ ਪਾਰਟ ਨਹੀਂ ਦਿਖਦਾ ਤਾਂ ਵੱਡਾ ਪਾਰਟ ਵੀ ਨਹੀਂ ਦੀਂਹਦਾ ਹੁੰਦਾ। ਅੱਖਾਂ ਨਾਲ ਦਿਖਣ ਵਾਲੀ ਚੀਜ਼ ਹੀ ਨਹੀਂ ਹੈ। ਗਿਆਨ ਇੰਦਰਿਆਂ ਦੇ ਪਕੜ ਤੋਂ ਹੈ ਪਰੇ। ਫਿਰ ਬਾਹਰ ਤਾਂ ਜੋ ਕੁਝ ਹੈ ਗਿਆਨ ਇੰਦਰਿਆਂ ਦੇ ਅੰਦਰ ਹੈ ਸਾਡੇ। ਜਦੋਂ ਗੱਲ ਤੇ ਵਿਸ਼ਵਾਸ ਕੀਤਾ ਨਾ ਅੰਦਰ ਵੀ ਅੰਦਰ ਹੈ, ਢਿਗ ਢਿਗ ਕਹਿੰਦੇ ਨੇ ਨਾਲੇ, ਢਿਗ ਦਾ ਲਫ਼ਜ਼ ਇਹ ਹੈ, ਕਹਿੰਦੇ ਉਹ ਤੇ ਢਿਗ ਡਿੱਗ ਪਈ। ਜਦ ਆਪਾਂ ਨਾਲ ਕਿਸੇ ਚੀਜ਼ ਦੇ ਖੜੇ ਹੋਈਏ, ਉਹ ਡਿਗੇ ਉੱਤੋਂ, ਉਹਨੂੰ ਢਿੱਗ ਕਹਿੰਦੇ ਨੇ। ਜਿਹਦੇ ਬਿਲਕੁਲ ਨਾਲ ਹੋਈਏ, ਜੇ ਅਸੀਂ ਦੂਰ ਖੜੇ ਹੋਈਏ ਡਿੱਗ ਪਵੇ ਕੋਈ ਤਾਂ ਅਸੀਂ ਨਹੀਂ ਆ ਸਕਦੇ ਉਹਦੇ ਥੱਲੇ। ਢਿੱਗ ਦਾ ਹੁੰਦਾ ਬਿਲਕੁਲ ਜੁੜ ਕੇ ਖੜਨਾ ਨਾਲ। ਜਿਹਦੇ ਨਾਲ ਮੈਂ ਜੁੜ ਕੇ ਖੜਾ ਸੀ, ਮੈਂ ਆਪਣੇ ਨਾਲ ਹੀ ਜਾਂ ਦੇਖਿਆ ਨਾ, ਉਹ ਕਹਿੰਦੇ ਤੇਰੇ ਨਾਲ ਹੀ ਹੈ। ਭਰਮ ਦਾ ਪਰਦਾ ਇੰਨਾ ਕੁ ਹੈ ਜਿਵੇਂ ਭੰਬੀਰੀ ਦਾ ਪੱਤ ਹੁੰਦਾ, ਜਿਵੇਂ ਆਪਾਂ ਗੱਠਾ ਛਿੱਲਦੇ ਹਾਂ ਪਿਆਜ਼, ਪਿਆਜ਼ ਦੇ ਦੋ ਉਹ ਲੈ ਲਓ ਛਿੱਲੜ, ਉਹਨਾਂ ਦੇ ਵਿਚਾਲੇ ਇੱਕ ਬਹੁਤ ਬਰੀਕ ਪਰਦਾ ਹੁੰਦਾ, ਬਰੀਕ, ਉਹ ਦੋਹਾਂ ਨੂੰ ਇੱਕ ਤੇ ਦੋ ਕਰ ਦਿੰਦਾ, ਉਹੀ ਉਹਨਾਂ ਨੂੰ ਦੋ ਕਰਦਾ। ਬਸ ਐ ਸਮਝ ਲਓ ਇਹ ਜਿਹਾ ਪਰਦਾ ਦੇਖਣ ਨੂੰ ਇੱਕ ਹੈ, ਐਕਚੁਅਲੀ ਹੈ ਦੋ। ਜਦੋਂ ਮੈਂ ਆਪਣੇ ਨਾਲ ਦੇਖਿਆ ਬਿਲਕੁਲ, ਐ ਕਹੋ ਬਾਹਰੋਂ ਦੇਖਦੇ ਦੇਖਦੇ ਜੇ ਪਿੱਛਾ ਮੁੜ ਕੇ ਦੇਖਿਆ, ਉਹ ਤਾਂ ਮੇਰੇ ਨਾਲ ਹੀ ਤੁਰਿਆ ਆਉਂਦਾ ਸੀ, ਜੁੜਿਆ ਹੋਇਆ, ਉਹ ਤਾਂ ਨਾਲ ਹੀ ਆਉਂਦਾ ਸੀ। ਢਿਗ ਢੂੰਡਤ, ਜੇ ਕੋਈ ਆਪਣੇ ਨਾਲ ਢੂੰਡਦਾ ਢੂੰਡਦਾ ਅੰਤਰਮੁਖੀ ਹੋ ਕੇ ਢੂੰਡਣ ਲੱਗ ਜਵੇ, ਬਾਹਰ ਮੁਖੀ ਹੋ ਕੇ ਟੋਲਾਂਗੇ, ਬਾਹਰੋਂ ਟੋਲਾਂਗੇ, ਅੰਤਰਮੁਖੀ ਹੋ ਕੇ ਟੋਲਾਂਗੇ, ਆਪਣੇ ਅੰਦਰ ਟੋਲਾਂਗੇ। ਜਦੋਂ ਆਪਣੇ ਅੰਦਰੋਂ ਟੋਲਿਆ, ਜਿਹੜੀ ਚੀਜ਼ ਅੰਦਰ ਹੁੰਦੀ ਹੈ ਕਿਸੇ ਦੇ, ਆਪਾਂ ਕਮਰੇ ਦੇ ਅੰਦਰ ਹਾਂ, ਕਮਰੇ ਦੇ ਢਿਗੇ ਹਾਂ, ਨਾਲ ਹੀ ਹਾਂ ਕਮਰੇ ਦੇ। ਢਿਗ ਢੂੰਡਤ ਕਤ ਆਨਾ, ਜੇ ਕਦੇ ਆਪਣੇ ਅੰਦਰ ਟੋਲਦਾ ਟੋਲਦਾ ਅੰਦਰ ਲੱਭਦਾ ਲੱਭਦਾ ਬਿਲਕੁਲ ਉਹਦੇ ਚਲਿਆ ਜਾਵੇ ਜਿੱਥੇ ਉਹਨੂੰ ਲੱਭ ਜਵੇ, ਕਤ ਕਤ ਆਨਾ, ਉਹਦੀ ਦ੍ਰਿਸ਼ਟੀ ਦੇ ਵਿੱਚ ਆ ਜਾਵੇ, ਉਹਦੀ ਸਮਝ ਚ ਆ ਜਾਵੇ, ਉਹਨੂੰ ਲੱਭ ਲਵੇ, ਢੂੰਡਤ ਹੀ ਢਹਿ ਗਏ ਪਰਾਨਾ। ਬਸ ਫੇਰ ਮਨ ਮਰਦਾ ਹੈ। ਕਹਿੰਦੇ ਬੜਾ ਮਰਿਆ ਨਹੀਂ ਸੀ ਨਾ, ਕਹਿੰਦੇ ਦਰਸ਼ਨ ਹੁੰਦੀ ਸਾਰੇ ਮਨ ਮਰ ਜਾਂਦਾ, ਅਸਲ 'ਚ ਜਾਗਦੀ ਸਾਰੇ ਸੁਪਨਾ ਟੁੱਟ ਜਾਂਦਾ।
ਸੁਪਨੇ ਦੀ ਜਿਹੜੀ ਜ਼ਿੰਦਗੀ ਹੈ, ਸੁਪਨੇ ਦਾ ਜੀਵਨ ਸਮਾਪਤ ਹੁੰਦਾ ਹੈ। ਹੋਰ ਪ੍ਰਾਣਾ ਦਾ ਮਤਲਬ ਇਹ ਹੈ, ਸੁਪਨੇ ਦਾ ਜੀਵਨ ਹੈ ਜਿਹੜਾ ਸਾਡਾ ਕਦ ਖਤਮ ਹੁੰਦਾ?
ਹੂੰ। ਜਦ ਸੱਚ ਸਮਝ ਆ ਗਿਆ।
ਜਦ ਉਹ ਆਪਣੇ ਨਾਲ ਨੂੰ ਲੱਭ ਜਾਂਦਾ। ਅਸਲ 'ਚ ਜਾਗਤਾ ਦੇ ਇਹ ਵੀ ਜਾਗ ਪੈਂਦਾ, ਉਹ ਜਾਗਦਾ ਇਹ ਵੀ ਜਾਗ ਪੈਂਦਾ। ਜਾਗਦਾ ਜ਼ਿਆਦਾ ਜਦ ਜਾਗਤੇ ਕੋ ਜਾਗਤਾ ਮਿਲ ਜਾਂਦਾ। ਉਹ ਜਿਹੜਾ ਸੁਪਨੇ ਵਾਲਾ ਜੀਵਨ ਹੈ ਉਹਦੀ ਸਮਾਪਤੀ ਦਾ ਨਾਮ ਹੈ ਢੂੰਡਤੇ ਹੀ ਢਹਿ ਗਏ, ਉਹ ਜੀਵਨ ਹੀ ਖਤਮ ਹੋ ਜਾਂਦਾ ਸੁਪਨੇ ਵਾਲਾ।
ਪਰਾਨਾ
ਅਸੀਂ ਇਹੀ ਲਫ਼ਜ਼ ਵਰਤਾਂਗੇ। ਪ੍ਰਾਣਾ ਦਾ ਮਤਲਬ ਇਹ ਢਹਿ ਗਏ ਪ੍ਰਾਣਾ, ਨਿਕਲ ਗਏ ਪ੍ਰਾਣਾ ਨਹੀਂ। ਦੇਖੋ ਅਸੀਂ ਬੋਲਦੇ ਹਾਂ ਆਪਣੀ ਭਾਸ਼ਾ 'ਚ, ਉਹਦੇ ਪ੍ਰਾਣ ਨਿਕਲ ਗਏ, ਨਿਕਲੇ ਨਹੀਂ ਹੈ,
ਢਹਿ ਗਏ ਪ੍ਰਾਣ।
ਢਹਿ ਗਏ ਪ੍ਰਾਣ। ਮਨ
ਢਹਿ ਪਏ ਸ਼ਰਨੀ।
ਹਉਮੈ ਛੱਡ ਗਏ ਹੂੰ।
ਮਨ ਨੇ ਹਉਮੈ ਛੱਡਤੀ, ਹਾਰ ਮੰਨ ਗਿਆ। ਅਸਲ 'ਚ ਹਾਰ ਮੰਨ ਜਦ ਮੰਨਿਆ, ਪਹਿਲਾਂ ਸ਼ੰਕਾ ਸੀ ਵੀ ਟੋਲ ਪਤਾ ਨਹੀਂ ਹੈ, ਪਤਾ ਨਹੀਂ ਨਹੀਂ ਹੈ। ਸ਼ੰਕਾ ਹੈ ਨਾ ਬੰਦੇ ਵਿੱਚ, ਸ਼ੰਕਾ ਨਿਕਲ ਗਈ। ਜਦ ਸ਼ੰਕਾ ਨਿਕਲ ਗਈ, ਬਾਣੀ ਸੱਤ ਸੱਤ ਕਰਕੇ ਮੰਨ ਲਈ। ਮੰਨਣ ਯੋਗ ਨਹੀਂ ਨਾ ਬਾਣੀ ਦੀਆਂ ਗੱਲਾਂ ਬਹੁਤ ਸਾਰੀਆਂ।
ਹੂੰ।
ਉਹ ਹਠ ਧਰਮੀ ਛੱਡ ਦਿੱਤੀ ਬੰਦੇ, ਪੂਰੀ ਬਾਣੀ ਸੱਚੀ ਮੰਨ ਲਈ। ਉਹ ਆਪਣੀ ਹੀਲ ਹੁਜਤ ਸੀ ਨਾ ਜਿਹੜੀ, ਹੀਲ ਹੁਜਤ ਸਾਰੀ ਉਹ ਢਾਹ ਗਈ।
ਹੂੰ।
ਜੋ ਕੁਝ ਲਿਖਿਆ ਹੈ ਇਹ ਸਾਰਾ ਹੀ ਸੱਚ ਹੈ। ਤੂੰ ਹੀ ਤੇਰੇ ਅੰਦਰ ਆਪਣੀ ਜਿਹੜੀ ਸੀ ਨਾ ਕਲਾਕਾਰੀ, ਜਿਹੜੀ ਨਹੀਂ ਸੀ ਮੰਨਣ ਦਿੰਦੀ ਤੈਨੂੰ, ਹਿਕਮਤ ਹੁਜਤ,
ਹੂੰ। ਹੂੰ। ਹੂੰ।
ਉਹ ਸਾਰੀ ਉਹ ਢਹਿ ਢੇਰੀ ਹੋ ਗਈ, ਸਾਰੀ ਉਹ ਢਹਿ ਢੇਰੀ ਹੋ ਗਈ। ਮੇਰੀ ਮਤ ਜਿਹੜੀ ਬੜੀ ਮੰਨਦਾ ਸੀ, ਸਾਰੀ ਉਹ ਢਹਿ ਢੇਰੀ ਹੋ ਗਈ।
ਹੂੰ।
ਬਸ ਐਨੀ ਗੱਲ ਹੈ। ਔਰ ਇਹਦਾ ਮਤਲਬ ਇਹ ਆਪਾਂ ਨਿਕਲ ਗਏ ਪ੍ਰਾਨਾ ਵਰਤਦੇ ਤੇ ਢਹਿ ਗਏ ਪ੍ਰਾਨਾ, ਮਨ ਢਹਿ ਗਿਆ, ਮਨ ਨੇ ਹਾਰ ਮੰਨ ਲਈ, ਮਨ ਬੁੱਧੀ ਨੇ ਹਾਰ ਮੰਨ ਲਈ ਆਪਣੀ। ਮਨ ਕੇ ਹਾਰੇ ਜੀਤ ਹੈ, ਮਨ ਕੇ ਜੀਤੇ ਹਾਰ।
ਜੀਤ ਹੈ।
ਜਿੰਨਾ ਚਿਰ ਮਨ ਜਿੱਤਿਆ ਹੋਇਆ ਬੰਦਾ ਆਪਣੇ ਆਪ ਨੂੰ, ਓਨਾ ਚਿਰ ਇਹਦੀ ਬਾਜੀ ਹਾਰੀ ਹੋਈ ਹੈ। ਜਦ ਮਨ ਨੇ ਹਾਰ ਮੰਨ ਲਈ, ਢਹਿ ਗਏ ਪ੍ਰਾਨਾ। ਪਰ ਢਹਿ ਗਏ ਪ੍ਰਾਨਾ ਦਾ ਜ਼ਿਆਦਾ ਨਹੀਂ ਜਾਂ ਟੋਲ ਲੈਂਦਾ, ਉਹ ਤੋਂ ਪਹਿਲਾਂ ਦੀ ਗੱਲ ਆਉਂਦੀ, ਉਹ ਤਾਂ ਪਹਿਲਾਂ ਕਹਿਣ ਦੀਆਂ ਗੱਲਾਂ ਤਾਂ ਹੈ, ਭਾਵੇਂ ਹੋਣ ਸੁਣ ਕੇ ਕਹਿ ਕੇ ਮੱਥਾ ਟੇਕ ਕੇ ਉੱਠਤਾ ਹੋ ਰਿਹਾ, ਪਰ ਨਹੀਂ,
ਹੂੰ। ਗੱਲ ਕਰੀ ਨਾ।
ਚੜ ਸੁਮੇਰ ਢੂੰਡ ਜਬ ਆਵਾ।
ਚੜ ਸੁਮੇਰ ਢੂੰਡ ਜਾ ਬਾਬਾ, ਪਹਿਲਾਂ ਮੈਂ ਇੱਥੇ ਟੋਲਦਾ ਰਿਹਾ, ਉਹ ਢਹਿ ਗਏ ਪ੍ਰਾਨਾ। ਕਿਵੇਂ ਢਹਿ ਗਏ ਪ੍ਰਾਨਾ ਮੇਰੇ? ਪਹਿਲਾਂ ਮੈਂ ਟੋਲਦਾ ਸੀ ਬਾਹਰ, ਇੱਥੋਂ ਖੋਪੜੀ ਚੋਂ ਬੈਠ ਕੇ ਅੰਦਾਜ਼ੇ ਲਾਉਂਦਾ ਸੀ। ਇੱਥੇ ਬੈਠ ਕੇ ਟੋਲਦੇ ਨੇ, ਇੱਥੇ ਬੈਠ ਕੇ ਸਾਰੇ ਅੰਦਾਜ਼ੇ ਹੀ ਨੇ, ਹੋਰ ਕੁਝ ਨਹੀਂ। ਇਸਲਾਮ ਵਾਲਿਆਂ ਨੇ ਅੰਦਾਜ਼ਾ ਲਾ ਲਿਆ ਵੀ ਠੰਡਾ ਵੀ ਹੈ, ਰੋਸ਼ਨੀ ਵੀ ਹੈ, ਵੀ ਚੰਦਰਮਾ ਹੀ ਹੋ ਸਕਦਾ। ਫਿਰ ਉਹ ਚੰਦਰਮਾ ਹੀ ਉਹਨਾਂ ਦੇ ਮਸਜਿਦ ਦੇ ਉੱਤੇ ਦੇਖ ਲਿਓ, ਉਹਨਾਂ ਨੇ ਇਮੈਜਿਨ ਕਰ ਲਿਆ ਵੀ ਚੰਦਰਮੇ ਤੋਂ ਬਿਨਾਂ ਹੋਰ ਨਹੀਂ ਕੁਛ ਹੈ ਸੰਸਾਰ ਚੀਜ਼। ਚੰਦਰਮੇ ਵਰਗਾ ਸੁਭਾਅ ਹੋਊ, ਇਸ ਕਰਕੇ ਉਹ ਨਹੀਂ ਮੰਨਦੇ ਕਿ ਚੰਦਰਮੇ ਤੇ ਕੋਈ ਪਹੁੰਚ ਸਕਦਾ। ਇਸਲਾਮ ਵਾਲੇ ਨਹੀਂ ਮੰਨਦੇ। ਉਹਨਾਂ ਨੇ ਮਸਜਿਦ ਮਸਜਿਦ ਦੇ ਉੱਤੇ ਚੰਦਰਮਾ, ਔਰ ਚੰਦਰਮਾ ਵੀ ਕੋੜੀਆਂ ਨੇ ਪੂਰਨਮਾਸ਼ੀ ਦਾ ਨਹੀਂ ਕਰਿਆ, ਅੱਧਾ ਹੀ ਕਰਿਆ। ਤੁਸੀਂ ਦੇਖਿਆ ਹੋਣਾ ਅੱਧਾ ਹੀ ਹੈ, ਉਹ ਵੀ ਪੂਰਾ ਨਹੀਂ ਹੈ। ਇਸੇ ਕਰਕੇ ਕਾਣਾ ਕਿਹਾ ਹੋਇਆ, ਜੇ ਪੂਰਾ ਕਰ ਲੈਂਦੇ ਤਾਂ ਵੀ ਘੱਟ ਕਹਿੰਦੇ ਵੀ ਉਹਨੂੰ ਤਾਂ ਪੂਰਾ ਕਰ ਲਓ ਵੀ ਅੱਧਾ ਹੀ ਕੀਤਾ ਹੈ ਤੁਸੀਂ ਤਾਂ। ਜੋ ਸ਼ਾਇਦ ਉਹਨਾਂ ਨੇ ਚੰਦਰਮਾ ਦਾ ਤਾਂ ਕੀਤਾ, ਜੇ ਪੂਰਾ ਚੰਦਰਮਾ ਕਰ ਦਿੰਦੇ ਉਹ ਸੂਰਜ ਔਰ ਚੰਦਰਮੇ ਦਾ ਫਰਕ ਨਹੀਂ ਰਹਿੰਦਾ।
ਫਿਰ ਵੀ ਪਤਾ ਲੱਗਣਾ ਸੂਰਜ ਅੱਗੇ ਚੱਲਦਾ।
ਸੂਰਜ ਔਰ ਚੰਦਰਮੇ ਦਾ ਫਰਕ ਨਹੀਂ ਪਤਾ ਲੱਗਦਾ ਵੀ ਚੰਦਰਮਾ ਇੱਕ ਸੂਰਜ ਹੈ। ਇਹ ਸ਼ਾਇਦ ਉਹਨਾਂ ਨੂੰ ਪ੍ਰੋਬਲਮ ਹੋ ਕੀ ਉਹ ਪ੍ਰੋਬਲਮ ਪੂਰੀ ਤਾਂ ਉਹਨਾਂ ਨੂੰ ਪਤਾ ਹੋਊ, ਸ਼ਾਇਦ ਇਹੋ ਜਿਹੀ ਕੋਈ ਪ੍ਰੋਬਲਮ ਹੋਊ ਉਹਨਾਂ ਨੂੰ। ਚੜ ਸੁਮੇਰ ਢੂੰਡ ਜਬ ਆਵਾ, ਜਦ ਮੈਂ ਪੜ੍ਹਿਆ ਉੱਥੇ ਜਾ ਕੇ, ਸਮਝਿਆ ਉੱਥੇ ਜਾ ਕੇ ਵੀ ਇਸ ਗੱਲ ਤੇ ਦੋਨੋਂ ਸਹਿਮਤ ਨੇ, ਸਾਰੀਆਂ ਮੱਤਾਂ ਸਹਿਮਤ ਨੇ ਵੀ ਅੰਦਰ ਹੈ, ਵੀ ਆਪਾਂ ਹੁਣ ਅੰਦਰੋਂ ਟੋਲਦੇ ਹਾਂ। ਉਹ ਵੀ ਸਹਿਮਤ ਨੇ ਜਿਹੜੇ ਬਾਹਰ ਕਹਿੰਦੇ ਨੇ ਅੰਦਰ ਹੈ, ਇਹ ਵੀ ਸਹਿਮਤ ਨੇ, ਬਾਕੀ ਹੋਰ ਵੀ ਸਹਿਮਤ ਨੇ ਅੰਦਰ ਨੇ, ਮੁਸਲਮਾਨ ਵੀ ਸਹਿਮਤ ਨੇ ਅੰਦਰ ਨੇ।
ਕਾਸ਼ੀ
ਜਿਹੜੀ ਸਾਰੇ ਲੋਕ ਸਹਿਮਤ ਨੇ ਉੱਥੇ ਜਾਈ ਉਹ ਟੋਲੀਏ ਤਾਂ ਹੋ ਸਕਦਾ ਅੰਦਰ ਹੀ ਹੈ, ਬਾਹਰ ਨਹੀਂ ਹੈ। ਚਾਰ ਸੌ ਇਹ ਛੱਡਤੀ ਤ੍ਰਿਕੁਟੀ ਛੱਡਤੀ, ਹੁਣ ਤ੍ਰਿਕੁਟੀ ਛੱਡਤੀ ਨਾ, ਦਰੋਂ ਦਰ ਖੁੱਲ ਗਿਆ, ਤ੍ਰਿਕੁਟੀ ਛੁੱਟਾ।
ਦਸਵਾਂ ਦਰ ਖੁੱਲੇ।
ਅਸਲ 'ਚ ਐਸੇ ਦੀ ਗੱਲ ਕਹਿ ਰਹੇ, ਐਸੇ ਦੀ ਗੱਲ ਦੀ ਵਿਆਖਿਆ ਬਣ ਗਈ ਨਾ ਹੁਣ। ਚਾਰ ਸੁਬੇ ਢੂੰਡ ਜਬ ਆਵਾ, ਵਾਪਸ ਆ ਗਿਆ, ਵਾਪਸ ਉੱਥੋਂ ਆ ਗਿਆ ਜਿੱਥੇ ਚੱਲਿਆ ਸੀ। ਇੱਥੋਂ ਹੀ ਚੱਲਦਾ ਹੈ, ਸੁੱਤਾ ਪਿਆ ਇੱਥੇ ਹੀ ਹੁੰਦਾ, ਇੱਥੋਂ ਹੀ ਸਵੇਰ ਤੇ ਚੜ੍ਹਦਾ, ਇੱਥੇ ਢੂੰਡਣ ਲੱਗਦਾ ਬਾਹਰ।
ਜਿਨ ਗੜ ਗੜਿਓ ਗੜ ਮੇ ਪਾਵਾ।
ਗੜ ਮੈਂ ਪਾਵਾ।
ਉਹ ਜਿਹਨੇ ਬਣਾਇਆ ਸੀ ਨਾ,
ਅੰਦਰ ਹੀ ਬੈਠਾ।
ਗੜ ਕੀ ਗੜਿਆ ਸੀ, ਸਰੀਰ ਨਹੀਂ ਬਣਾਇਆ ਦੀ ਗੱਲ ਹੈ। ਜੇ ਅਸੀਂ ਸਰੀਰ ਕਹਿ ਦਈਏ ਨਾ, ਸਰੀਰ ਗੜ ਨਹੀਂ ਹੈ। ਜੋ ਜੋਤ ਉਹਨੇ ਛੱਡੀ ਹੈ ਅੰਦਰ ਸਾਡੇ, ਮਨ ਜੋ ਹੈ, ਮਨ ਦਾ ਜੋ ਅਸਤਿਤਵ ਹੈ, ਇਹ ਗੜ ਹੈ। ਕਿਉਂ ਲੀਜੈ ਗੜ ਬੰਕਾ ਭਾਈ, ਗੜ ਨਾਲ ਬੰਕਾ ਲਫ਼ਜ਼ ਲੱਗਿਆ ਹੈ Kabir ਨੇ ਲਾਇਆ।
ਹੂੰ
ਮਿੱਟੀ ਦੀ ਚੀਜ਼ ਬੰਕਾ ਨਹੀਂ ਹੁੰਦੀ,
ਮਜ਼ਬੂਤ।
ਬੰਕਾ ਲਫ਼ਜ਼ ਜੋਤ ਤੋਂ ਬਣੀ ਹੋਈ ਚੀਜ਼ ਹੁੰਦੀ ਹੈ। ਬੰਕਾ ਲਫ਼ਜ਼ ਹੈ ਨਾ, ਕਮਰ ਕਟਾਰਾ ਬੰਕੜਾ ਬੰਕੇ ਕਾ ਅਸਵਾਰ। ਕਮਰ ਕਟਾਰਾ ਜਿਹੜਾ ਹੈਗਾ, ਕਮਰ ਦੇ ਵਿੱਚ ਜਿਹੜੀ ਗਿਆਨ ਖੜ ਗਿਆ, ਉਹ ਵੀ ਕਟਾਰਾ ਜਿਹੜਾ ਉਹ ਵੀ ਗਿਆਨ ਖੜ ਗਿਆ। ਕਮਰ ਕਟਾਰਾ ਬੰਕੜਾ ਬੰਕੇ ਕਾ ਅਸਵਾਰ। ਬੰਕਾ ਕੀ ਹੈ? ਵਿਵੇਕ ਹੈ ਬੰਕਾ। ਚੱਡੀ ਨੂੰ ਸ਼ੇਰ ਦੀ ਸਵਾਰੀ ਦਿਖਾਇਆ, ਉਹ ਤਾਂ ਹੀ ਬੰਕੇ ਦਾ ਸਵਾਰੇ ਦਿਖਾਇਆ। ਨਿਰਭੈ ਜਿਹੜਾ ਗਿਆਨ ਹੈ, ਜਿਹੜਾ ਸਾਰਿਆਂ ਦੇ ਉੱਤੇ ਹੁਕਮ ਚਲਾਉਂਦਾ ਗਿਆਨ ਹੈ, ਜਿਹਦਾ ਹੁਕਮ ਹੁੰਦਾ ਉਹਨੂੰ ਭੈ ਕਿਹਦੀ ਹੁੰਦੀ ਹੈ? ਰਾਜੇ ਨੂੰ ਪਰਜਾ ਦੀ ਕਾਹਦੀ ਭੈ ਹੁੰਦੀ ਹੈ? ਨਾਮ ਜਿਹੜਾ ਸਾਰਿਆਂ ਦੇ ਉੱਤੇ ਹੁਕਮ ਚਲਾਉਂਦਾ, ਇਹਨੂੰ ਬੰਕਾ ਕਿਹਾ ਹੋਇਆ। ਬੰਕੇ ਕਾ ਸਵਾਰ, ਇਹਦੇ ਉੱਤੇ ਸਵਾਰੀ ਕਰਦਾ ਔਰ ਇਹੀ ਗਿਆਨ ਖੜ ਗਿਆ ਉਹਦੇ ਕੋਲ। ਬੰਕਾ ਲਫ਼ਜ਼ ਨਿਰਾਕਾਰੀ ਦੁਨੀਆ ਦੇ ਉਹਦੇ ਆਇਆ ਹੋਇਆ
ਖੂਬਸੂਰਤੀ ਵਾਸਤੇ ਨਹੀਂ ਬੰਕਾ ਵੀ ਆਉਂਦਾ, ਖੂਬਸੂਰਤੀ ਵਾਸਤੇ ਵੀ ਬੰਕਾ ਆਉਂਦਾ।
ਹੈ। ਖੂਬਸੂਰਤੀ ਵਾਸਤੇ ਬੰਕਾ ਅਸੀਂ ਵਰਤਦੇ ਹਾਂ, ਸੰਸਾਰੀ ਖੂਬਸੂਰਤੀ ਵਾਸਤੇ ਵਰਤਦੇ ਹਾਂ, ਪਰ ਇਹ ਖੂਬਸੂਰਤੀ ਨਿਰਾਕਾਰੀ ਹੈ। ਵਿਵੇਕ ਬੁੱਧੀ ਤੋਂ ਖੂਬਸੂਰਤ ਕੁਛ ਨਹੀਂ।
ਠੀਕ ਹੈ।
ਜਿਵੇਂ ਸਿਆਣਿਆਂ ਨੇ ਕਹਿੰਦੇ ਨੇ ਕਿ ਸੁੰਦਰ ਵਹਿ ਹੈ ਜੋ ਸੁੰਦਰ ਕਾਰਜ ਕਰਤਾ ਹੈ,
ਹੂੰ
ਤੋ ਸੁੰਦਰਤਾ ਤਾਂ ਫਿਰ ਅੰਦਰਲੀ ਹੋਗੀ ਨਾ, ਬਾਹਰਲੀ ਤਾਂ ਰਹੀ ਨਾ।
ਅੰਦਰ।
ਜੋ ਸੁੰਦਰ ਕੰਮ ਕਰਦਾ ਹੈ ਉਹਦੀ ਬੁੱਧੀ ਸੁੰਦਰ ਹੈ। ਕੰਮ ਤਾਂ ਬੁੱਧੀ ਦੇ ਅਧੀਨ ਕਰਨਾ ਨਾ,
ਹੂੰ ਹੂੰ ਠੀਕ ਹੈ।
ਬਸ ਜਿਹੜਾ ਕੰਮ ਕਰਦਾ ਉਹ ਨਿਰਾਕਾਰ ਹੈ, ਜਿਹਦੇ ਥਰੂ ਕਰਦਾ ਉਹ ਸਰੀਰ ਹੈ। ਇੱਥੋਂ ਸਲਿੱਪ ਕਰ ਜਾਂਦੇ ਅਸੀਂ, ਸਲਿੱਪ ਕਿੱਥੋਂ ਕਰਦੇ? ਇੱਥੋਂ ਹੀ ਕਰਦੇ।
ਹੂੰ
ਸਰੀਰ ਨਾਲ ਇਹਦੇ ਸੁੰਦਰਤਾ ਦਾ ਕੋਈ ਸੰਬੰਧ ਨਹੀਂ, ਪਰ ਸਾਨੂੰ ਜੋ ਕਿ ਦੀਦਾ ਹੀ ਸਰੀਰ ਹੈ, ਅਸੀਂ ਮੁੜ ਕੇ ਉੱਥੇ ਆ ਜਾਂਦੀ ਹੈ ਗੱਲ।
ਹੂੰ
ਪਰ ਚੱਲਤੇ ਇਹ ਹੈ, ਜੇ ਸੁੰਦਰਤਾ ਦੀ ਗੱਲ ਕਰਦੇ ਨੇ, ਪਹਿਲੀ ਸੁੰਦਰ ਸਰੂਪ ਸੁਲੱਖਣੀ, ਤਾਂ ਪਹਿਲੀ ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੇ ਪਈਏ ਬੁਰੀ।
ਹੂੰ ਬਿਲਕੁਲ।
ਉਹ ਪਹਿਲੀ ਬੁੱਧੀ ਪਹਿਲੀ ਮੱਤ ਨੂੰ ਕਹਿ ਰਿਹਾ ਆਪਣੀ, ਪਹਿਲੀ ਅਕਲ ਨੂੰ ਕਹਿ ਰਿਹਾ ਜਿਹਨੇ ਅੱਸੀ ਸਾਲ ਮਾਲਾ ਫਰਾਈ ਉਹਤੇ।
ਹੂੰ
ਜਿਹੜੀ ਮਤ ਉਹਨਾਂ ਨੇ ਦਿੱਤੀ ਸੀ ਉਹ ਬੰਕੀ ਨਹੀਂ ਹੈ।
ਉਹ ਬੰਕੀ ਨਹੀਂ,
ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੇ ਪਈਏ ਬੁਰੀ। ਉਹ ਦਰਗਾਹ ਦੇ ਵਿੱਚ ਸਹੁਰੇ ਜਿੱਥੇ ਜਾਣਾ ਉੱਥੇ ਵੀ ਉਹਨੂੰ ਬੁਰਾ ਮੰਨਦੇ ਨੇ, ਇੱਥੇ ਵੀ ਬੁਰਾ ਮੰਨਦੇ ਨੇ, ਇੱਥੇ ਵੀ ਹਜ਼ਾਰਾਂ ਨੁਕਸ ਕੱਢਦੇ ਨੇ ਲੋਕ। ਅਬ ਕੀ ਸੁੰਦਰ ਸਰੂਪ, ਅਬ ਕੀ ਸੁੰਦਰ ਆ ਗਈ ਨਾ ਸੁੰਦਰ ਬਵੇ ਬੁੱਧੀ, ਸੁੰਦਰ ਸਰੂਪ ਸੁਲਖਣੀ ਸਹਿਜੇ ਉਦਰ ਧਰੀ।
ਲਖਣੀ ਹੂੰ ਲਖਣੀ
ਇੱਥੋਂ ਸੁੰਦਰ ਔਰ ਬੰਕੇ ਦੇ ਅਰਥ ਲੈਣੇ ਨੇ।
ਬੰਕੇ ਦੇ।
Gurbani ਦੀ ਸਾਰੀ ਸੂਈ ਨਿਰਾਕਾਰ ਦੁਨੀਆ ਤੇ ਰਹਿੰਦੀ ਹੈ, ਜੋਤ ਦੇ ਉੱਤੇ ਰਹਿੰਦੀ ਹੈ, ਜਾਤ ਦੇ ਉੱਤੇ। ਅਸੀਂ ਜਾਤ ਨੂੰ ਸਮਝੀ ਜਾਂਦੇ, ਗੱਲ ਜੋਤ ਦੀ ਨੂੰ ਅਸੀਂ ਜਾਤ ਤੇ ਅਰਥ ਲਾਈ ਜਾਂਦੇ ਹਾਂ, ਗੱਲ ਜੋਤ ਦੀ ਨੂੰ ਅਸੀਂ ਜਾਤ ਤੇ ਅਰਥ ਲਾਈ ਜਾਂਦੇ ਹਾਂ।
ਐਗਜ਼ੈਕਟਲੀ
ਇਹ ਪ੍ਰੋਬਲਮ ਹੈ ਤੇ ਸਾਡੀ ਜਾਤ ਤੱਕ ਹੀ ਅਪਰੋਚ ਹੈ। ਉਹ ਬਾਰ-ਬਾਰ ਸਾਨੂੰ ਜਾਤ ਤੇ ਲੈ ਕੇ ਆਉਂਦੇ ਨੇ, ਕੁਛ ਨਾ ਕੁਛ ਗੱਲ ਕਹਿ ਕੇ ਜਾਤ ਨੂੰ ਛੱਡ ਕੇ ਜੋਤ ਦੇ ਉੱਤੇ ਲੈ ਕੇ ਆਉਣਾ ਚਾਹੁੰਦੇ ਨੇ, ਪਰ ਅਸੀਂ ਜਾਤ ਤੇ ਹੀ ਖੜੇ। ਹਾਂਜੀ।
ਜਿਹ ਗੜ ਗੜਿਓ ਸੋ ਗੜ ਮੈਂ ਪਾਵਾ।
ਚੜ ਸੁਮੇਰ ਢੂੰਡ ਜਬ ਆਵਾ, ਜਦ ਤ੍ਰਿਕੁਟੀ ਛੱਡ ਕੇ ਅੰਦਰ ਟੋਲਿਆ, ਉਹ ਤਾਂ ਜਿਹਨੇ ਉਹ ਚਾਨਣ ਕੀਤਾ ਸੀ ਨਾ,
ਬੰਦੇ
ਤੇਜ ਛੱਡਿਆ
ਜਿਹੜਾ ਤੇਜ ਛੱਡ ਕੇ ਗੜ ਗੜਿਆ ਸੀ, ਉਹ ਤਾਂ ਉਹਦੇ ਵਿੱਚ ਬੈਠਾ ਸੀ। ਜਿਵੇਂ ਕਹਾ ਸੀ ਇੱਥੇ ਹੀਰਾ ਰੱਖਤਾ ਇਹ ਲਾਲ ਰੱਖਤਾ, ਲਾਲ ਨੇ ਇੱਕ ਘੇਰਾ ਬਣਾ ਲਿਆ ਆਪਣੇ ਆਲੇ ਦੁਆਲੇ, ਹੁੰਦਾ ਨਾ ਉਹਦੇ ਜੋਰ ਲਾਈਟ ਦਾ, ਲਾਲ ਨੂੰ ਬਾਹਰੋਂ ਟੋਲਿਆ ਗਿਆ ਬਿਜਲੀ ਰੋਸ਼ਨੀ, ਬਸ ਆਹ ਗੱਲ। ਉਹ ਲਾਲ ਰੋਸ਼ਨੀ ਦੇ ਬਾਹਰ ਕਿਵੇਂ ਹੋ ਜਾਊਗਾ? ਰੋਸ਼ਨੀ ਤਾਂ ਉਹ ਜੋ ਪੈਦਾ ਹੋ ਰਹੀ ਹੈ। ਰੋਸ਼ਨੀ ਆਪਣੇ ਅੰਦਰ ਦੀ ਬਜਾਏ ਜਿਹਨੇ ਰੋਸ਼ਨੀ ਕੀਤੀ ਉਹਨੂੰ ਬਾਹਰ ਟੋਲਦੀ। ਜੀ ਜੋ ਰੋਸ਼ਨੀ ਪੈਦਾ ਹੋ ਰਹੀ ਹੈ ਉਹ ਅੰਦਰ ਹੈ ਕਿ ਬਾਹਰ ਹੈ? ਰੋਸ਼ਨੀ ਉਹ ਜੋ ਪੈਦਾ ਹੋ ਰਹੀ ਹੈ ਅੰਦਰ ਹੀ ਹੋਊਗਾ ਤੇ ਬਾਹਰ ਕਿਵੇਂ ਹੋ ਜਾਊਗਾ? ਇਸ ਕਰਕੇ ਮਨ ਮੈਂ ਆਪ ਹੈ ਉਹ। ਜੇ ਕੋਈ ਬਲਬ ਹੈ ਰੋਸ਼ਨੀ ਦੇ ਰਿਹਾ ਕਮਰੇ ਨੂੰ, ਬਲਬ ਕਮਰੇ ਤੋਂ ਬਾਹਰ ਕਿਵੇਂ ਹੋ ਜੂ? ਬਾਹਰ ਲੈ ਜਾਓ ਰੋਸ਼ਨੀ ਉਹਦੇ ਨਾਲੇ ਜਾਊ। ਫਿਰ ਰੋਸ਼ਨੀ ਦੇ ਉਹਨੇ ਵਿੱਚ ਰਹਿਣਾ ਬਲਬ ਨੇ, ਬਾਹਰ ਨਹੀਂ ਜਾ ਸਕਦਾ ਰੋਸ਼ਨੀ ਤੋਂ। ਮੋਟੀ ਗੱਲ ਇਹ ਹੈ ਸਮਝਣ ਵਾਲੀ, ਦੀਵਾ ਆਪਣੀ ਰੋਸ਼ਨੀ ਦੇ ਵਿੱਚ ਰਹੂਗਾ। ਇਹ ਨਹੀਂ ਹੋ ਸਕਦਾ ਵੀ ਰੋਸ਼ਨੀ ਇੱਥੇ ਦੀਵੇ ਨੂੰ ਬਾਹਰ ਟੋਲੀ, ਜਿਹਦੀ ਉਹੀ ਰੋਸ਼ਨੀ ਹੈ। ਦੇਖੋ ਉਹੀ ਰੋਸ਼ਨੀ ਵਾਲਾ ਦੀਵਾ ਉੱਥੇ ਹੀ ਹੋਊ ਵਿੱਚ। ਸਾਡਾ ਅਸਤਿਤਵ ਜੀ ਤੋਂ ਹੈ, ਮਨ ਜੋਤ ਸਰੂਪ ਹੈ ਨਾ, ਮਨ ਜੀ ਤੋਂ ਪੈਦਾ ਹੋਇਆ ਹੋਇਆ ਉਹ ਮਨ ਦੇ ਅੰਦਰ ਹੈ, ਬਾਹਰ ਨਹੀਂ ਹੋ ਸਕਦਾ।
ਉਹ ਨਹੀਂ ਮੰਨਦਾ ਓਰਾ, ਜਿਹਨੂੰ ਓਰਾ ਕਹਿੰਦੇ ਨੇ ਨਾ ਮਨ ਦਾ, ਉਹਨੇ ਹੀ ਓਰਾ ਬਣਾਇਆ, ਓਰਾ ਹੀ ਅਸਤਿਤਵ ਹੈ। ਇੱਕ ਓਰਾ ਲਫ਼ਜ਼ ਆਇਆ ਨਾ ਹੁਣ ਔਰਾ ਰੇਕੀ ਵਾਲਿਆਂ ਦਾ, ਉਹ ਅਸਤਿਤਵ ਹੈ।
ਔਰ ਹੈ। ਹੂੰ।
ਮਨ ਮੈਂ ਆਪ, ਮਨ ਆਪਣੇ ਮਨ
ਮਨ ਆਪਣੇ ਮਾਹੇ, Nanak ਕੀਮਤ ਕਹਿਣ ਨਾ ਜਾਏ। ਮਨ ਉਹਦੇ ਵਿੱਚ ਹੈ ਕਿ ਉਹਨੇ ਆਪਣੇ ਚੋਂ ਮਨ ਛੱਡਿਆ। ਜਦੋਂ ਜਾਂਦਾ ਸਰੀਰ ਛੱਡ ਕੇ ਤਾਂ ਮਨ ਨੂੰ ਵਿੱਚੇ ਹੀ ਤੇਜ ਖਿੱਚ ਕੇ, ਉਹਦਾ ਆਪਣਾ ਅਸਲ 'ਚ ਮਨ ਕੋਈ ਚੀਜ਼ ਨਹੀਂ, ਉਹਦਾ ਹੀ ਤੇਜ ਹੈ। ਉਹਦਾ ਆਪਣਾ ਤੇਜ ਉਹਨੇ ਬਾਹਰ ਛੱਡਿਆ। ਜੋ ਕੱਛੂ ਹੈ ਇਕੱਠਾ ਹੋਇਆ ਪਿਆ ਅੰਦਰ, ਪੈਰ ਵੀ ਅੰਦਰ ਨੇ, ਸਰੀਰ ਵੀ ਅੰਦਰ। ਜਾਂ ਲੋੜ ਪਈ ਉਹਨੇ ਬਾਹਰ ਕੱਢ ਲਏ ਸਰੀਰ ਪੈਰ। ਜਦੋਂ ਦੀ ਮਰਜ਼ੀ ਅੰਦਰ ਕਰ ਲੈਂਦਾ, ਜਦੋਂ ਦੀ ਮਰਜ਼ੀ ਬਾਹਰ ਕਰ ਲੈਂਦਾ। ਹੁਣ ਸਰੀਰ ਪੈਰ ਕੱਛੂ ਤੋਂ ਬਾਹਰ ਨੇ, ਵੱਖਰੇ ਨੇ ਕੱਛੂ ਦੇ, ਕੱਛੂ ਦਾ ਹੀ ਹਿੱਸਾ।
ਉਹਦੇ।
ਬਸ ਇਹੀ ਗੱਲ ਹੈ, ਮਨ ਉਹਦਾ ਹੀ ਹਿੱਸਾ ਹੈ। ਮਨ ਆਪਣੇ ਆਪ 'ਚ ਕੀ ਹੈ? ਮਨ ਆਪਣੇ ਆਪ 'ਚ ਕੀ ਹੈ? ਉਹਨੇ ਸਿਰ ਬਾਹਰ ਕੱਢ ਲਿਆ, ਪੈਰ ਬਾਹਰ ਕੱਢ ਲਏ, ਤੁਰਨ ਲੱਗ ਗਿਆ। ਜਦ ਅੰਦਰ ਲੈ ਗਏ ਤਾਂ ਬਸ ਉਹ ਫਿਰ ਜੇ ਸਿਰ ਔਰ ਪੈਰ ਬਾਹਰ ਨੇ ਤਾਂ ਕੱਛੂ ਹੈ, ਨਹੀਂ ਪਾਥੀ ਹੈ। ਕੱਛੂ ਨਹੀਂ ਫਿਰ ਪਾਥੀ ਹੋਵੇ, ਪਾਥੀ ਨਹੀਂ ਹੁੰਦੀ ਉਹ ਗੋਹੇ ਦੀ ਪਾਸੇ ਰੋੜ ਕੇ ਤੁਸੀਂ ਲਿਜਾ ਸਕਦੇ ਹੋ, ਤੁਰ ਕੇ ਤਾਂ ਜਾ ਨਹੀਂ ਸਕਦਾ।
ਉਹੀ ਹੁੰਦੀ।
ਇਸ ਕਰਕੇ ਕੱਛੂ ਔਰ ਪਾਥੀ ਨਾਲ ਕਹਿੰਦੇ ਨੇ, ਦੋ ਲਫ਼ਜ਼ ਨੇ ਉਹਦੇ ਵਾਸਤੇ। ਜੇ ਤਾਂ ਪੰਜੇ ਸਰੀਰ ਬਾਹਰ ਹੈ ਫਿਰ ਤਾਂ ਉਹਨੂੰ ਦੀਦਾ ਦੇਖਦਾ ਵੀ ਹੈ, ਤੁਰਦਾ ਵੀ ਹੈ। ਜੇ ਪੰਜੇ ਔਰ ਸਿਰ ਬਾਹਰ ਹੈ ਫਿਰ ਤੁਰਦਾ ਤਾਂ ਹੈ ਨਹੀਂ ਉਹ, ਫਿਰ ਉਹ ਪਾਥੀ ਹੋਇਆ, ਕੱਛੂ ਨਹੀਂ ਹੈਗਾ। ਹਾਂਜੀ,
ਨਾ ਰਣ ਰੂਤੋ ਨਰ ਨੇਹੀ ਕਰੈ, ਨਾ ਨਿਵੈ ਨਾ ਫਲ ਸਿੰਚੈ।
ਇਸ ਕਰਕੇ ਜਦੋਂ ਸਰੀਰ ਛੱਡਦਾ ਛੱਡਿਆ ਜਾਂਦਾ, ਅੱਗੇ ਹੰਸ ਅਕੇਲਾ। ਸਰੀਰ 'ਚ ਤਾਂ ਦੋ ਸੀਗੇ, ਕਹਿੰਦੇ ਦਰਿਆਵੇ ਕੰਨੇ ਬਗਲਾ ਬੈਠਾ ਕੇਲ, ਕੇਲ ਬਗਲਾ ਕਰਦਾ, ਮਨ ਕਰਦਾ, ਉਹ ਤਾਂ ਸਾਹ ਲੈ ਰਿਹਾ ਅੰਦਰ, ਉਹ ਤਾਂ ਆਊਟ ਆਫ ਟੱਚ ਹੈ ਸੰਸਾਰ ਤੋਂ, ਮਾਇਆ ਤੋਂ ਲਿਪਤ ਹੈ। ਕੇਲ ਕੌਣ ਕਰਦਾ? ਬਗਲਾ। ਤ੍ਰਿਕੁਟੀ 'ਚ ਬੈਠਾ, ਤ੍ਰਿਕੁਟੀ ਵਾਲਾ ਜੁੜਿਆ ਹੋਇਆ ਬਾਹਰ, ਹਿਰਦੇ ਵਾਲਾ ਨਹੀਂ ਜੁੜਿਆ ਹੋਇਆ ਬਾਹਰ, ਹਿਰਦੇ ਵਾਲਾ ਉੱਥੇ ਹੀ ਜੁੜਿਆ ਹੋਇਆ, ਸਾਹ ਲੈਣ 'ਚ ਉਹਦਾ ਧਿਆਨ। ਬਗਲਾ ਬੈਠਾ ਕੇਲ ਕਰੇ, ਕੇਲ ਕਰਨ ਦੇ
ਹਾਂਜੀ ਨੂੰ
ਅਸਲ 'ਚ ਬਗਲਾ ਨਹੀਂ ਕੇਲ ਕਰਦਾ, ਹੰਝ ਦਾ ਮਨ ਕੇਲ ਕਰਦਾ, ਹੰਝ ਦਾ ਮਨ ਹੈ ਬਗਲਾ।
ਹੰਝ ਦਾ ਜਿਹੜਾ ਮਨ ਆ ਬਗਲਾ, ਕੇਲ ਮਨ ਦੇ ਲੈਵਲ ਤੇ ਹੁੰਦੇ ਹੁੰਦੇ ਨੇ ਨਾ। ਕੇਲ ਕਰਨ ਦੇ ਹੰਝ ਨੂੰ ਕੇਲ ਬਗਲਾ ਕਰਦਾ ਤਾਂ ਪੈ ਗਿਆ ਹੰਝ ਨੂੰ।
ਪੈ ਗਿਆ ਸਾਨੂੰ।
ਇਹ ਕੀ ਹੋ ਗਈ ਗੱਲ? ਹੰਝ ਦਾ ਕੀ ਕਸੂਰ ਸੀ? ਅਸਲ 'ਚ ਬਗਲਾ ਕੁਛ ਚੀਜ਼ ਨਹੀਂ ਸੀ, ਹੰਝ ਦਾ ਮਨ ਬਗਲਾ। ਉਹ ਕਹਿੰਦਾ ਯਾਰ ਕੀ ਕਰੀਏ, ਕੀ ਦੱਸਾਂ। ਕਹਿੰਦਾ ਤੈਂ ਗਲਤੀ ਕਿਵੇਂ ਕਰ ਲਈ? ਕਹਿੰਦਾ ਬਸ ਮਨੇ ਉਸ ਵੇਲੇ ਉਹ ਜਿਹਾ ਹੋ ਗਿਆ, ਮੈਂ ਕੀ ਕਰਦਾ। ਹੁਣ ਮਨ ਅੱਡ ਖੜਾ, ਆਪ ਅੱਡ ਖੜਾ। ਕਹਿੰਦਾ ਪਤਾ ਨਹੀਂ ਉਸ ਵੇਲੇ ਮਨ ਨੂੰ ਕੀ ਹੋ ਗਿਆ, ਇਹ ਘਟੀਆ ਕੰਮ ਮੈਂ ਕਿਉਂ ਕਰ ਲਿਆ, ਮੈਨੂੰ ਗੁੱਸਾ ਕਿਉਂ ਆ ਗਿਆ। ਇਹ ਉਹ ਹੰਝ ਦਾ ਹੀ ਮਨ ਹੈ। ਕੇਲ ਕਰਨ ਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤੇ ਰੱਬ ਦੇ। ਬਾਜ ਦਾ ਮਤਲਬ ਕੋਈ ਉਹ ਨਹੀਂ ਪਿਆ, ਆਵਾਜ਼, ਆਵਾਜ਼ ਨੂੰ ਬਾਜ ਕਹੀਏ। ਉਹਨੂੰ ਹੁਕਮ ਹੋਇਆ, ਆਵਾਜ਼ ਪੈ ਗਈ ਵੀ ਆ ਜਾ ਭਾਈ, ਛੱਡਿਆ, ਟਾਈਮ ਖਤਮ ਹੋ ਗਿਆ ਤੁਹਾਡਾ। ਆਵਾਜ਼ ਲਫ਼ਜ਼ ਹੈ, ਬਾਜ ਨਹੀਂ ਹੈ।
ਬਾਜ ਨਹੀਂ ਹੋਇਆ, ਆਪਾਂ ਬਾਜ ਸਮਝਦੇ।
ਆਹੋ, ਪੰਜਾਬੀ ਹੈ ਨਾ ਤੁਹਾਡੀ ਬੋਲੀ, ਤਾਂ ਕਰਕੇ ਕਹਿੰਦੇ ਆ। ਤਾਂ ਕਹਿੰਦੇ ਨਹੀਂ ਬਾਜ ਪੈ ਗਈ, ਬਾਜ ਪੈ ਗਈ ਨਹੀਂ ਕਹਿੰਦੇ ਕੋਰਟ ਦੇ ਵਿੱਚ,
ਹਾਂ ਬਾਜ। ਹਾਂ।
ਕਚਹਿਰੀ 'ਚ ਬਾਜ ਨਹੀਂ ਪੈਂਦੀ ਤੇ ਬਾਜੇ ਕਹਿੰਦੇ। ਬਾਜ ਪਏ ਤੇ ਰੱਬ ਦੇ ਹੁਕਮ ਉਹਦਾ ਹੋਇਆ, ਬੁਲਾਵਾ ਉਹਦਾ ਆਇਆ, ਕੇਲਾਂ ਵਿਸਰੀਆਂ, ਛੁੱਟ ਗਈ ਤ੍ਰਿਕੁਟੀ, ਵਿਸਰੀਆਂ ਕੇਲਾਂ।
ਬੁਲਾਵਾ।
ਤੇ ਫਿਰ ਬਗਲਾ ਕਿੱਥੇ ਗਿਆ? ਇੱਕੋ ਹੀ ਹੈ, ਦੋ ਨਹੀਂ ਹੁਣ। ਬਸ ਉਹ ਜਿਹੜਾ ਬਾਹਰ ਤੇ ਛੱਡਿਆ ਹੋਇਆ ਸੀ, ਤ੍ਰਿਕੁਟੀ ਵਾਸਤੇ ਛੱਡਿਆ ਹੋਇਆ ਸੀ ਨਾ, ਉਹਨੇ ਉਹ ਖਿੱਚ ਲਿਆ। ਖਿੱਚ ਤੇਜ ਜਬ ਲੀਨੋ। ਲਾਈਟ ਆਫ ਕੀਤੀ ਬਲਬ, ਲਾਈਟ ਆਫ ਨਹੀਂ ਤਾਂ ਫਿਰ ਬਲਬ ਹੈ। ਕੱਛੂ ਨੇ ਸਰੀਰ ਆਪਣੇ ਪੈਰ ਵਿੱਚ ਕਰ ਲਏ, ਲੈ ਗਏ ਅਗਲੇ ਚੱਕ ਕੇ ਉਹਨੂੰ।